ਕੈਨੇਡਾ ਦੇ ਵਿੱਚ ਲਗਾਤਾਰ ਹੋ ਰਹੀਆਂ ਨੌਜਵਾਨਾਂ ਦੀਆਂ ਮੌਤਾਂ ਦੀ ਖਬਰ ਸੁਣ ਬਜ਼ੁਰਗ ਦਾ ਮਾਨਸਿਕ ਸੰਤੁਲਨ ਹੋ ਗਿਆ ਖਰਾਬ। ਇਸ ਬਜ਼ੁਰਗ ਨੂੰ ਹੁਣ ਕੈਨੇਡਾ ਤੋਂ ਹੋ ਗਈ ਹੈ ਨਫ਼ਰਤ। ਕੈਨੇਡਾ ਦੀ ਜਿੱਦ ਕੀਤੀ ਤੇ ਤੇਰੀਆਂ ਲੱਤਾਂ ਵੱਢ ਦਿਆਂਗਾ। ਪਿਓ ਨੇ ਪੁੱਤ ਦੇ ਕਮਰੇ ਦੇ ਵਿੱਚ ਲਗਾ ਦਿੱਤਾ ਪੋਸਟਰ। ਲਗਾਤਾਰ ਹੀ ਕੈਨੇਡਾ ਤੋਂ ਮੰਦਭਾਗੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਅਕਸਰ ਹੀ ਅਸੀਂ ਇਸ ਖਬਰ ਨੂੰ ਸੁਣਦੇ ਹਾਂ ਕਿ ਉੱਥੇ ਗਏ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਆਪਣੀ ਜਾਨ ਗਵਾ ਰਹੇ ਨੇ। ਇਹ ਮੌਤਾਂ ਦਾ ਸਿਲਸਿਲਾ ਲਗਾਤਾਰ ਹੀ ਜਾਰੀ ਹੈ। ਰੋਜ਼ਾਨਾ ਕੋਈ ਨਾ ਕੋਈ ਅਜਿਹੀ ਖਬਰ ਸਾਹਮਣੇ ਜ਼ਰੂਰ ਆਉਂਦੀ ਹੈ। ਮਾਪੇ ਆਪਣੇ ਬੱਚਿਆਂ ਨੂੰ ਚਾਵਾਂ ਦੇ ਨਾਲ ਵਿਦੇਸ਼ ਭੇਜਦੇ ਨੇ। ਕਈ ਬੱਚੇ ਆਪਣੇ ਸੁਪਨੇ ਪੂਰੇ ਕਰਨ ਜਾਂਦੇ ਨੇ, ਕਈ ਆਪਣੇ ਘਰ ਦੀ ਆਰਥਿਕ ਸਥਿਤੀ ਨੂੰ ਸਹੀ ਕਰਨ ਦੇ ਲਈ ਵਿਦੇਸ਼ਾਂ ਵੱਲ ਨੂੰ ਰੁਖ ਕਰਦੇ ਨੇ, ਪਰ ਉੱਥੇ ਜਾ ਕੇ ਕਿਸੇ ਨਾ ਕਿਸੇ ਮੰਦਭਾਗੇ ਭਾਣੇ ਦਾ ਉਹ ਸ਼ਿਕਾਰ ਹੋ ਜਾਂਦੇ ਨੇ। ਇਸ ਬਜ਼ੁਰਗ ਨੇ ਕਾਫੀ ਅਜਿਹੀਆਂ ਖਬਰਾਂ ਸੁਣੀਆਂ, ਜਿਸ ਤੋਂ ਬਾਅਦ ਇਸ ਬਜ਼ੁਰਗ ਦਾ ਮਾਨਸਿਕ ਸੰਤੁਲਨ ਖਰਾਬ ਹੋ ਗਿਆ ਤੇ ਬਜ਼ੁਰਗ ਨੂੰ ਕੈਨੇਡਾ ਤੋਂ ਨਫ਼ਰਤ ਹੋ ਗਈ। ਇਸ ਬਜ਼ੁਰਗ ਨੇ ਆਪਣੇ ਪੁੱਤ ਦੇ ਕਮਰੇ ਦੇ ਵਿੱਚ ਆਪਣੀ ਫੋਟੋ ਵਾਲਾ ਇੱਕ ਪੋਸਟਰ ਵੀ ਲਗਾਤਾ ਤੇ ਉਸ ਦੇ ਉੱਤੇ ਲਿਖਿਆ ਕਿ ਜੇਕਰ ਤੂੰ ਕੈਨੇਡਾ ਜਾਣ ਦੀ ਜਿੱਦ ਕਰੇਗਾ ਤੇ ਤੇਰੀਆਂ ਲੱਤਾਂ ਵੱਢ ਦੇਵਾਂਗਾ। ਤੇ ਨਾਲ ਹੀ ਇਸ ਦੇ ਵੱਲੋਂ ਆਪਣੇ ਕਮਰੇ ਦੇ ਵਿੱਚ ਵੀ ਪੋਸਟਰ ਲਗਾਇਆ ਗਿਆ ਕਿ ਜੇਕਰ ਤੂੰ ਕੈਨੇਡਾ ਜਾਣ ਦੀ ਜ਼ਿੱਦ ਕੀਤੀ ਤਾਂ ਤੈਨੂੰ ਬੇਦਖਲ ਕਰ ਦਿਆਂਗਾ। ਇਹ ਪੋਸਟਰ ਲਗਾਉਣ ਦਾ ਕਾਰਨ ਬਜ਼ੁਰਗ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਜਦ ਸਵੇਰੇ ਉਸਦਾ ਲੜਕਾ ਉੱਠੇ ਤਾਂ ਇਸ ਪੋਸਟਰ ਨੂੰ ਵੇਖੇ ਤਾਂ ਉਸਨੂੰ ਪਤਾ ਲੱਗੇ ਕਿ ਕੈਨੇਡਾ ਜਾਣ ਦੇ ਬਾਰੇ ਕਦੇ ਵੀ ਨਹੀਂ ਸੋਚਣਾ। ਬਜ਼ੁਰਗ ਦਾ ਕਹਿਣਾ ਹੈ ਕਿ ਮੈਂ ਅਪੀਲ ਕਰਦਾ ਹਾਂ ਕਿ ਸਭ ਲੋਕ ਆਪਣੇ ਆਪਣੇ ਬੱਚਿਆਂ ਦੇ ਕਮਰੇ ਦੇ ਵਿੱਚ ਅਜਿਹੇ ਪੋਸਟਰ ਲਗਾਓ ਤੇ ਉਹਨਾਂ ਦੀਆਂ ਜਾਨਾਂ ਬਚਾਓ। ਭਵਾਨੀਗੜ੍ਹ ਦੇ ਇਹ ਰਣਜੀਤ ਸਿੰਘ ਨੇ, ਜਿਹੜੇ ਕਿ ਨੌਜਵਾਨ ਕੁੜੀਆਂ ਮੁੰਡਿਆਂ ਦੀਆਂ ਕੈਨੇਡਾ ਦੇ ਵਿੱਚ ਹੋ ਰਹੀਆਂ ਮੌਤਾਂ ਦੀਆਂ ਖਬਰਾਂ ਸੁਣ ਕੇ ਕਾਫੀ ਜ਼ਿਆਦਾ ਚਿੰਤਤ ਹੋ ਗਏ ਨੇ ਤੇ ਉਹਨਾਂ ਨੇ ਇੱਕ ਅਨੋਖੇ ਢੰਗ ਦੇ ਵਿੱਚ ਇਹ ਚਿੰਤਾ ਜਿਹੜੀ ਹੈ ਉਹ ਲੋਕਾਂ ਦੇ ਅੱਗੇ ਵਿਅਕਤ ਕੀਤੀ ਹੈ ਤੇ ਆਪਣੇ ਪੁੱਤ ਦੇ ਕਮਰੇ ਦੇ ਵਿੱਚ ਪੋਸਟਰ ਲਗਾਇਆ ਹੈ ਕਿ ਜੇਕਰ ਕੈਨੇਡਾ ਜਾਣ ਦੀ ਉਸਨੇ ਜ਼ਿੱਦ ਕੀਤੀ ਤੇ ਉਸਦੀਆਂ ਇਹ ਲੱਤਾਂ ਵੱਢ ਦੇਣਗੇ।
ਹਾਂਜੀ ਹਾਂਜੀ ਅੰਕਲ, ਤੁਹਾਡਾ ਨਾਮ ਜੀ?
ਰਣਜੀਤ ਸਿੰਘ ਜੀ।
ਅੰਕਲ ਜੀ, ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਕੈਨੇਡਾ ਦੇ ਵਿੱਚ ਮੌਤਾਂ ਦਾ ਸਿਲਸਿਲਾ ਥੰਮਣ ਦਾ ਨਾਮ ਨਹੀਂ ਲੈ ਰਿਹਾ ਆ? ਹੁਣ ਇੱਕ ਅਮਰਗੜ੍ਹ ਦੀ ਰਹਿਣ ਵਾਲੀ ਪਰਨੀਤ ਕੌਰ, ਜਿਹਦੀ 20 ਸਾਲ ਦੀ ਉਮਰ ਹੈ, ਉਸ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ। ਕਿਸ ਤਰ੍ਹਾਂ ਦੇਖਦੇ ਹੋ?
ਇਹ ਸਾਡੀ ਬਹੁਤ ਮੰਦਭਾਗੀ ਘਟਨਾ ਜੋ ਸਾਡੀ ਬੱਚੀ ਨਾਲ ਹੋਈ। ਸਾਡੇ ਪੰਜਾਬ ਦੇ ਅਨੇਕਾਂ ਬੱਚਿਆਂ ਦੀਆਂ ਜਾਨਾਂ ਉੱਥੇ ਕੈਨੇਡਾ ਹੁਣ ਤੱਕ ਜਾ ਚੁੱਕੀਆਂ ਨੇ, ਜਿਹਦੇ ਪਿੱਛੇ ਨਾ ਕੋਈ ਸਰਕਾਰ, ਕੋਈ ਨਾ ਇੱਥੋਂ ਭੇਜਣ ਵਾਲੇ ਮਾਪੇ ਚਿੰਤਤ ਨੇ। ਸਾਡਾ ਸਮਾਜ ਕਿੱਧਰ ਜਾ ਰਿਹਾ? ਪੈਸੇ ਦੀ ਖਾਤਰ, ਹੋੜ ਦੀ ਖਾਤਰ ਵਿੱਚ ਲੱਗ ਕੇ ਆਪਣੇ ਬੱਚਿਆਂ ਦੀ ਜਵਾਨੀ ਨੂੰ, ਆਪਣੀ ਕਿਸਾਨੀ ਨੂੰ, ਪੰਜਾਬ ਨੂੰ ਬਰਬਾਦ ਕਰਨ ਲੱਗ ਪਏ ਨੇ। ਆਪਣੇ ਹੱਥੀਂ ਬੂਟੇ ਲਾ ਕੇ ਆਪਣੇ ਬਾਗ ਉਜਾੜਨ ਲੱਗ ਪਏ ਨੇ। ਇਸ ਤੋਂ ਮੰਦਭਾਗੀ ਘਟਨਾ ਹੋਰ ਕੀ ਹੋ ਸਕਦੀ ਹੈ? ਸਾਡੇ ਧੀਆਂ ਪੁੱਤਾਂ ਲਈ ਅਸੀਂ 20-25 ਲੱਖ ਰੁਪਏ ਲਾ ਕੇ ਇੱਥੇ ਬਹੁਤ ਕੁਝ ਕਰ ਸਕਦੇ ਹਾਂ।
ਸਾਡੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਸਾਡੀਆਂ ਆਪਣੀਆਂ ਇੰਨੀਆਂ ਕੁ ਫਸਲਾਂ ਹੁੰਦੀਆਂ ਨੇ, ਇੰਨੀ ਕੁ ਦਰਾਮਦ ਬਰਾਮਦ ਅਸੀਂ ਕਾਰੋਬਾਰ ਕਰ ਸਕਦੇ ਹਾਂ। ਅਸੀਂ ਸਾਡੀ ਪੂਰੀ ਦੁਨੀਆ ਦੇ ਵਿੱਚ ਸਾਡੀ ਧਰਤੀ 'ਤੇ ਪੰਜਾਬ ਇੱਕ ਐਸਾ ਸੂਬਾ ਹੈਗਾ ਜਿਹਨੂੰ ਅਸੀਂ ਜੋ ਵੀ ਅਸੀਂ ਬੀਜਾਂਗੇ ਉਹ ਹਰਾ, ਉਹ ਸਾਨੂੰ ਉਪਜ ਦਿੰਦੇ ਆ, ਉਪਜਾਊ ਧਰਤੀ ਹੈ ਸਾਡੀ ਇੰਨੀ ਕੁ।
ਕੀ ਲੱਗਦਾ, ਕੀ ਕਾਰਨ ਹੋ ਸਕਦਾ ਤੁਹਾਡੇ ਹਿਸਾਬ ਨਾਲ ਜਿਹੜਾ ਹਾਰਟ ਅਟੈਕ ਨਾਲ ਨੌਜਵਾਨਾਂ ਦੀ ਮੌਤ ਹੋ ਰਹੀ ਹੈ ਕੈਨੇਡਾ ਵਿੱਚ?
ਹਾਰਟ ਅਟੈਕ ਦੀ ਮੌਤ ਦਾ ਕਾਰਨ ਬਹੁਤ ਵੱਡਾ ਜੀ। ਉੱਥੇ ਦੀ ਜਿਹੜੀ ਧਰਤੀ ਆ, ਉੱਥੇ ਦਾ ਇਨਵਾਇਰਮੈਂਟ ਹੈ, ਉੱਥੇ ਦਾ ਪੌਣ ਪਾਣੀ ਆ, ਉਹ ਸਾਡੇ ਨਾਲ ਨਹੀਂ ਰਲਦਾ ਮਿਲਦਾ। ਉੱਥੇ ਦਾ ਖਾਣ ਪੀਣ ਨਹੀਂ ਸਾਡੇ ਨਾਲ ਰਲਦਾ ਮਿਲਦਾ। ਉਹ ਜ਼ਿਆਦਾਤਰ ਆਪਣੇ ਆਪ ਨੂੰ ਕਹਿੰਦੇ ਨੇ ਅਸੀਂ ਬਹੁਤ ਅੱਗੇ ਵਧੇ ਹੋਏ ਲੋਕ ਹਾਂ, ਪਰ ਉੱਥੇ ਖਾਣਾ ਕੀ ਮਿਲਦਾ? ਬਣਿਆ ਬਣਾਇਆ ਖਾਣਾ ਜਿਹੜਾ ਫਰਿੱਜਾਂ ਦੇ ਵਿੱਚ ਬੰਦ ਹੈਗਾ, ਉਹਨੂੰ ਗਰਮ ਕਰੋ, ਪਕਾਓ ਅਤੇ ਖਾਓ। ਫਰਿੱਜ ਇੱਕ ਐਸੀ ਬਿਮਾਰੀ ਹੈ, ਫਰਿੱਜ ਦੇ ਵਿੱਚ ਤੁਸੀਂ ਜੋ ਸ਼ਾਮ ਨੂੰ ਬਣਾਓਗੇ, ਰਾਤ ਨੂੰ ਰੱਖੋ ਤਾਂ ਸਵੇਰ ਨੂੰ ਖਾਓਗੇ ਤਾਂ ਉਹਦੇ ਬੈਕਟੀਰੀਆ ਨੇ ਜਿਹੜੇ ਵਿੱਚ ਜਿਹੜੇ ਸਾਨੂੰ ਭੋਜਨ ਤੱਤ ਦਿੰਦੇ ਨੇ ਉਹ ਮਰ ਜਾਂਦੇ ਨੇ ਔਰ ਜਿਹੜੇ ਬਿਮਾਰੀਆਂ ਲਾਉਂਦੇ ਨੇ ਉਹ ਵੱਧ ਜਾਂਦੇ ਨੇਗੇ। ਇਸ ਕਰਕੇ ਉਹ ਫਰਿੱਜਾਂ ਦਾ ਖਾਣਾ ਖਾਂਦੇ ਨੇ ਬੱਚੇ। ਔਰ ਸਭ ਤੋਂ ਵੱਡੀ ਗੱਲ ਚਿੰਤਤ ਇਸ ਗੱਲ ਦੀ, ਜਿਸ ਕਿਸੇ ਬੱਚੇ ਨੂੰ ਉੱਥੇ ਕੰਮ ਨਹੀਂ ਮਿਲਦਾ ਤਾਂ ਉਹ ਚਿੰਤਤ ਹੋ ਜਾਂਦਾ, ਮਨੋਵਿਗਿਆਨਿਕ ਤੌਰ 'ਤੇ ਉਹ ਕਮਜ਼ੋਰ ਹੋ ਜਾਂਦੇ ਨੇ ਔਰ ਉਹਨਾਂ ਦੀ ਸਰੀਰਕ ਸਮਰੱਥਾ ਘਟਦੀ ਜਾਂਦੀ ਹੈ, ਸੋਚਣ ਸ਼ਕਤੀ ਘਟਦੀ ਜਾਂਦੀ ਹੈ, ਹੋਰ ਪਾਸੇ ਸੋਚਣ ਲੱਗਦੇ ਨੇ, ਗਲਤ ਕਮਾਈ ਦੇ ਤਰੀਕੇ ਸੋਚਦੇ ਨੇ। ਫਿਰ ਉਹ ਸਾਡੇ ਬੱਚਿਆਂ ਨੂੰ ਉੱਥੇ ਜਾ ਕੇ ਨਸ਼ਿਆਂ ਦੇ ਵਿੱਚ ਪੈ ਜਾਂਦੇ ਨੇਗੇ ਔਰ ਨਸ਼ੇ ਹੀ ਸਾਰੇ ਕਾਰਨ ਦੇ ਉੱਥੇ ਸਾਡੇ ਬੱਚਿਆਂ ਦੀਆਂ ਜਿਹੜੀਆਂ ਮੌਤਾਂ ਨੇ ਉਹ ਬਹੁਤ ਹੀ ਬੇਹੱਦ ਦੁਖਦਾਈ ਨੇ ਕਿ ਜਿਹੜੀਆਂ ਸਾਡੇ ਬੱਚਿਆਂ ਦੀਆਂ ਉੱਥੇ ਮੌਤਾਂ ਹੋ ਰਹੀਆਂ ਨੇ।
ਨਸ਼ਿਆਂ 'ਚ ਵੀ ਪੈ ਜਾਂਦੇ ਨੇ।
ਉਹਨਾਂ ਨੂੰ ਬਚਾਉਣ ਦੇ ਲਈ ਨਾ ਸਾਡੀ ਇੱਥੋਂ ਪੰਜਾਬ ਸਰਕਾਰ ਕੋਈ ਐਗਰੀਮੈਂਟ ਕਰਦੀ ਹੈ, ਨਾ ਭਾਰਤ ਸਰਕਾਰ ਐਗਰੀਮੈਂਟ ਕਰਦੀ ਹੈ, ਨਾ ਜਿਸ ਦੇਸ਼ ਦੇ ਵਿੱਚ ਕੈਨੇਡਾ ਵਰਗੇ ਜਿੱਥੇ ਕਿ ਬਹੁਤ ਜ਼ਿਆਦਾ ਸਨੋ ਪੈਂਦੀ ਹੈ, ਬਰਫ਼ ਪੈਂਦੀ ਹੈ, ਜੋ ਉੱਥੇ ਦਾ ਸਾਡਾ ਤਾਪਮਾਨ ਹੈ, ਅਸੀਂ ਉੱਥੇ ਨੂੰ ਨਹੀਂ ਬਲੌਕ ਕਰ ਸਕਦੇ ਹੈਗੇ।
ਬਿਲਕੁਲ। ਅੰਕਲ, ਇੱਕ ਦੇਖਿਆ ਸੀ ਤੁਸੀਂ ਵੀ, ਅਸੀਂ ਤੁਹਾਡੇ ਘਰੇ ਦੇਖਿਆ, ਤੁਸੀਂ ਆਪਦੇ ਘਰੇ ਪੋਸਟਰ ਲਾਇਆ ਹੋਇਆ।
ਹਾਂ ਬਿਲਕੁਲ, ਉਹ ਮੈਂ ਪੋਸਟਰ ਲਾਇਆ ਵੀ ਮੈਂ ਜੋ ਕਿ ਮੇਰਾ ਕੋਈ ਵੀ ਬੱਚਾ ਕੈਨੇਡਾ ਵੱਲ ਮੂੰਹ ਕਰੇਗਾ ਮੈਂ ਉਸ ਨੂੰ ਬੇਦਖਲ ਕਰ ਦਾਂਗਾ। ਮੈਂ ਕੈਨੇਡਾ ਦੀ ਧਰਤੀ 'ਤੇ ਐਸੇ ਸਾਡੇ 35 ਸ਼ਬਦ ਨੇ ਪੰਜਾਬ ਦੀ ਭਾਸ਼ਾ ਦੇ। ਕਿਸੇ ਸਮੇਂ ਦੇ ਵਿੱਚ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਅੰਗਰੇਜ਼ ਸਾਡੇ ਪੰਜਾਬ ਦੀ ਪੰਜਾਬੀ ਭਾਸ਼ਾ ਲਈ ਆਈਲੈਟਸ ਕਰਨ ਆਉਂਦੇ ਸੀ। ਅੱਜ ਹੱਦ ਹੋ ਗਈ ਵੀ ਸਾਡੇ ਬੱਚੇ ਇੱਕ ਮਾਮੂਲੀ ਜੀ ਸਾਡੇ 35 ਅੱਖਰਾਂ ਦਾ ਮਹਾਰਾਜ ਨੇ ਸਾਨੂੰ ਗੁਰੂ ਪੰਜਾਬ ਦੀ ਧਰਤੀ ਨੂੰ 35 ਅੱਖਰ ਨੇ ਪੰਜਾਬੀ ਭਾਸ਼ਾ ਦੇ ਔਰ ਅੰਗਰੇਜ਼ੀ ਦੇ 26 25 ਨੇ, 25 26 ਨੇ, ਔਰ ਜ਼ਿਆਦਾ ਅੱਖਰ ਕਿਸ ਦੇ ਹੋਏ, ਪੰਜਾਬੀ ਦੇ ਜਾਂ ਅੰਗਰੇਜ਼ੀ ਦੇ? ਸਾਡੇ ਬੱਚਿਆਂ ਨੂੰ ਇਹ ਹੋੜ ਹੈ, ਇਹ ਹੋੜ ਦੇ ਵਿੱਚ ਆ ਕੇ ਆਪਣਾ ਅਤੇ ਆਪਣੇ ਬੱਚਿਆਂ ਦਾ ਆਪਣਾ ਆਉਣ ਵਾਲਾ ਭਵਿੱਖ ਖਰਾਬ ਕਰ ਰਹੇ ਨੇ।
ਤੁਸੀਂ ਪੋਸਟਰ ਲਾਤੇ ਘਰੇ, ਫਿਰ ਬੱਚੇ ਜਿੱਦ ਕਰਦੇ ਨੇ ਕੈਨੇਡਾ ਜਾਣ ਦੀ ਵੀ?
ਨਹੀਂ ਨਹੀਂ, ਸਿੱਧਾ ਕਹਿ ਰੱਖਿਆ ਮੈਂ ਬੇਦਖਲ ਕਰ ਦਾਂਗਾ, ਮੇਰੇ ਕੋਲ ਕੋਈ ਪੈਸਾ ਨਹੀਂ।
ਸਿੱਧਾ ਕਹਿ ਰੱਖੇ ਤੁਸੀਂ ਵੀ ਬੇਦਖਲ ਕਰ।
ਜਾਣਾ ਘੁੰਮਣ ਜਾਓ, ਆਪਣਾ ਇੰਜੋਏ ਕਰਨਾ, ਦੇਖਣਾ, ਜੋ ਦੁਨੀਆ ਦੇ ਵਿੱਚ ਦੇਖਣ ਲਈ ਬਹੁਤ ਸਥਾਨ ਨੇ, ਪੂਰੀ ਦੁਨੀਆ ਦੇਖੋ ਆਪਣੇ।